ਮਾਨਵ ਸੇਵਾ ਉੱਤਮ ਸੇਵਾ ਸੰਸਥਾ ਨਾਭਾ ਵੱਲੋਂ ਸਵਰਗੀ ਗੌਰਵ ਗਾਬਾ ਜੀ ਦੀ ਨਿੱਘੀ ਯਾਦ ਵਿੱਚ 14ਵਾਂ ਖੂਨਦਾਨ ਅਤੇ ਦੂਜਾ ਮੁਫਤ ਮੈਡੀਕਲ ਚੈੱਕਅਪ ਕੈਂਪ ਸ਼੍ਰੀ ਹਨੂਮਾਨ ਮੰਦਿਰ ਬਠਿੰਡੀਆ ਮੁਹੱਲਾ ਵਿਖੇ ਲਗਾਇਆ ਗਿਆ। ਇਹ ਕੈਂਪ ਸੰਵਾਦ ਗਰੁੱਪ ਦੇ ਮੁਖੀ ਰਾਜੇਸ਼ ਢਿੰਗਰਾ ਜੀ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਅਨੁਮੇਹਾ ਭੱਲਾ, ਸ਼ੂਗਰ, ਬੀਪੀ ਅਤੇ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਏਕਤਾ, ਔਰਤਾਂ ਰੋਗਾਂ ਦੇ ਮਾਹਿਰ ਡਾਕਟਰ ਰਾਜਪਾਲ ਸਿੰਘ, ਆਪਰੇਸ਼ਨਾਂ ਦੇ ਮਾਹਿਰ ਸਰਦਾਰ ਹਰਦੀਪ ਸਿੰਘ ਰੰਧਾਵਾ ਅਤੇ ਹੋਰ ਮਾਹਿਰ ਡਾਕਟਰਾਂ ਨੇ ਸ਼ਮੂਲੀਅਤ ਕੀਤੀ।
ਮਾਨਵ ਸੇਵਾ ਉੱਤਮ ਸੇਵਾ ਜਿਹੜੀ ਸੁਸਾਇਟੀ ਆ, ਉਹਨਾਂ ਦੇ ਵੱਲੋਂ ਅੱਜ ਸਵਾਦ ਗਰੁੱਪ ਦੇ ਸਹਿਯੋਗ ਨਾਲ ਜਿਹੜਾ ਇੱਥੇ ਮੈਡੀਕਲ ਕੈਂਪ ਲਗਾਇਆ ਗਿਆ ਸ੍ਰੀ ਸਵਰਗੀ ਗੌਰਵ ਗਾਬਾ ਜੀ ਦੀ ਯਾਦ ਦੇ ਵਿੱਚ। ਤੇ ਸੰਸਥਾ ਹਰ ਸਾਲ ਬਹੁਤ ਵੱਡੇ ਵੱਡੇ ਉਪਰਾਲੇ ਕਰਦੀ ਹੈ ਸ਼ਹਿਰ ਦੇ ਵਿੱਚ। ਸਾਨੂੰ ਜਿਹੜੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ, ਕਿਉਂਕਿ ਖੂਨਦਾਨ ਕੈਂਪ ਲਵਾਉਣੇ, ਆਪਣੇ ਮੈਡੀਕਲ ਚੈੱਕ ਕੈਂਪ ਅਤੇ ਹੋਰ ਬਹੁਤ ਸਾਰੇ ਜਿਹੜੇ ਲੋਕਾਂ ਦੇ ਲਈ ਸਮਾਜ ਸੇਵਾ ਦੇ ਕੰਮ ਨੇ, ਉਹ ਇਸ ਸੰਸਥਾ ਦੇ ਵੱਲੋਂ ਕੀਤੇ ਨੇ। ਮੈਂ ਸਮੁੱਚੇ ਸੰਸਥਾ ਦੇ ਮੈਂਬਰਾਂ ਨੂੰ ਅਤੇ ਸੰਸਥਾ ਨੂੰ ਵਧਾਈ ਵੀ ਦਿੰਦਾ ਅਤੇ ਨੌਜਵਾਨਾਂ ਨੂੰ ਅਪੀਲ ਵੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਇਹੋ ਜਿਹੇ ਸਮਾਜ ਸੇਵੀ ਜਿਹੜੇ ਕੰਮਾਂ ਦੇ ਵਿੱਚ ਹਿੱਸਾ ਪਾਇਆ ਕਰੋ ਅਤੇ ਵੱਧ ਚੜ੍ਹ ਕੇ ਸਮਾਜ ਸੇਵੀ ਕੰਮਾਂ ਦੇ ਵਿੱਚ ਆਪਾਂ ਸ਼ਮੂਲੀਅਤ ਕਰੀਏ, ਤਾਂ ਜੋ ਲੋਕ ਭਲਾਈ ਦੇ ਜਿਹੜੇ ਕੰਮ ਨੇ ਉਹ ਜਾਰੀ ਰੱਖੀਏ। ਅਤੇ ਨਾਲ ਦੀ ਨਾਲ ਆਪਣੇ ਪੰਜਾਬ ਸਰਕਾਰ ਉਹ ਵੀ ਚੰਗੇ ਕੰਮ ਕਰ ਰਹੀ ਆ ਅਤੇ ਇਹੋ ਜਿਹੀਆਂ ਜਿਹੜੇ ਸੰਸਥਾਵਾਂ ਨੇ ਉਹ ਵੀ ਆਪਣੇ ਸਮੇਂ-ਸਮੇਂ ਅਨੁਸਾਰ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਅਤੇ ਮੈਂ ਵਧਾਈ ਦਾ ਪਾਤਰ ਨੇ ਸਮੁੱਚੇ ਸ਼ਹਿਰ ਵਾਸੀ, ਜਿਹੜੇ ਸਾਨੂੰ ਇੰਨੀ ਵਧੀਆ ਜਿਹੜੀ ਸੰਸਥਾ ਮਿਲੀ ਹੋਈ ਹੈ।
ਅੱਜ ਇੱਥੇ ਮੈਂ ਮਾਨਵ ਸੇਵਾ ਉੱਤਮ ਸੇਵਾ ਦੇ 14ਵੇਂ ਖੂਨਦਾਨ ਕੈਂਪ ਤੇ ਆਇਆ, ਮੈਨੂੰ ਬੜੀ ਖੁਸ਼ੀ ਹੋਈ। ਮੈਂ ਇਹਨਾਂ ਨੂੰ ਗੱਲ ਕਰ ਰਿਹਾ ਸੀ ਵੀ 13 ਕੈਂਪਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ, ਤੁਹਾਡੀ ਸੇਵਾ ਇੰਨੀ ਜ਼ਬਰਦਸਤ ਚੱਲ ਰਹੀ ਹੈ। ਨਾਭੇ ਦੇ ਵਿੱਚ ਵੀ ਸਾਨੂੰ ਅੱਜ ਤੁਸੀਂ ਪਹਿਲੀ ਵਾਰ ਇਨਵੋਲਵ ਕੀਤਾ। ਅੱਜ ਜਿਹੜਾ ਕੈਂਪ ਹੈ ਉਹ ਨਾਲ ਮੈਡੀਸਨ ਚੈੱਕਅਪ ਕੈਂਪ ਹੈ। ਮੈਂ ਆਸ ਕਰਦਾ ਕਿ ਇਹਨਾਂ ਦੇ ਜਿੰਨੇ ਵੀ ਵਰਕਰ ਨੇ ਵਧੀਆ ਤੋਂ ਵਧੀਆ ਇਸ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ ਅਤੇ ਜੋ ਅਸੀਂ ਸ਼ਰਧਾ ਮੁਤਾਬਕ ਅਸੀਂ ਇਹਨਾਂ ਦੀ ਸੇਵਾ ਕਰ ਸਕਦੇ ਹੋਵਾਂਗੇ ਹਰ ਸਾਲ ਕਰਾਂਗੇ।
ਮੈਂ ਸਭ ਤੋਂ ਪਹਿਲਾਂ ਮਾਨਵ ਸੇਵਾ ਉੱਤਮ ਸੇਵਾ ਤੇ ਚੇਅਰਮੈਨ ਵਿਕਾਸ ਮਿੱਤਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਸੰਸਥਾ ਦੀ ਸ਼ੁਰੂਆਤ ਕਰੀ, ਔਰ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਜਿਹੜੇ ਇਹ ਵਿਕਾਸ ਜੀ ਦਾ ਸਾਥ ਦੇ ਰਹੇ ਨੇ ਔਰ ਇਹ ਸਮਾਜ ਭਲਾਈ ਦਾ ਬਹੁਤ ਵਧੀਆ ਕੰਮ ਕਰ ਰਹੇ ਨੇ। ਸਾਨੂੰ ਖੁਸ਼ੀ ਹੈ ਅੱਜ ਉਰੇ ਆਉਣ 'ਤੇ ਵੀ ਅਸੀਂ ਇਹਨਾਂ ਦੀ ਕੋਈ ਨਾ ਕੋਈ ਸੰਸਥਾ ਬਾਰੇ ਕੋਈ ਨਾ ਕੋਈ ਮਦਦ ਕਰ ਸਕੀਏ, ਸ਼ਹਿਰ ਵਾਲਿਆਂ ਵਾਸਤੇ ਅਸੀਂ ਮਦਦ ਕਰ ਸਕੀਏ। ਧੰਨਵਾਦ।
ਅੱਜ ਮਾਨਵ ਸੇਵਾ ਉੱਤਮ ਸੇਵਾ ਵੱਲੋਂ ਦੂਸਰਾ ਮੈਡੀਕਲ ਚੈੱਕਅਪ ਕੈਂਪ ਤੇ 14ਵਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਨਾਭਾ ਵਾਸੀਆਂ ਦਾ ਬਹੁਤ ਬੜਾ ਸਾਨੂੰ ਸਹਿਯੋਗ ਮਿਲ ਰਿਹਾ ਹੈ। ਠੀਕ ਹੈ, ਖਾਸ ਕਰ ਸ਼੍ਰੀ ਰਜੇਸ਼ ਮਾਸਟਰ ਬੱਬੂ ਜੀ, ਇਹਨਾਂ ਦਾ ਵਧੀਆ ਵਧੀਆ ਸਹਿਯੋਗ ਮਿਲਿਆ ਹੈ। ਰਮੇਸ਼ ਗਾਬਾ ਜੀ, ਉਹਨਾਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਸਾਨੂੰ। ਰਜੇਸ਼ ਢੀਂਗਰਾ ਜੀ ਸੰਵਾਦ ਗਰੁੱਪ ਤੋਂ, ਉਹਨਾਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਸਾਨੂੰ। ਅਤੇ ਇਸ ਤਰ੍ਹਾਂ ਹੀ ਅਸੀਂ ਮਿਲ ਕੇ ਪਿਛਲੇ ਇੱਕ ਸਾਲ ਤੋਂ ਲੋਕਾਂ ਦੀ ਹੈਲਪ ਨਾਲ ਲੋਕਾਂ ਦੀ ਹੈਲਪ ਕਰ ਰਹੇ ਹਾਂ। ਅਸੀਂ ਲੋਕ ਸਾਨੂੰ ਯੋਗਦਾਨ ਕਰ ਰਹੇ ਨੇ ਅਤੇ ਉਹਦੇ ਯੋਗਦਾਨ ਦੇ ਨਾਲ ਅਸੀਂ ਲੋਕਾਂ ਦੇ ਹੈਲਪ ਕਰ ਰਹੇ ਹਾਂ। ਉਹਦੇ ਵਿੱਚ ਕੀ ਹੈ, ਅਸੀਂ ਸਾਰੇ ਪ੍ਰਕਾਰ ਦੇ ਕੋਈ ਵੀ ਮੈਡੀਕਲ ਸਹਾਇਤਾ ਹੈ, ਦਵਾਈਆਂ ਹੋਣ, ਕੋਈ ਟੈਸਟ ਹੋਵੇ, ਕੋਈ ਟਰੀਟਮੈਂਟ ਕਰਾਉਣਾ ਹੋਵੇ, ਅਸੀਂ ਉਹ ਫਰੀ ਪ੍ਰੋਵਾਈਡ ਕਰਾ ਰਹੇ ਹਾਂ। ਇਸ ਦੇ ਨਾਲ ਅਸੀਂ ਇੱਕ ਲੜੀ ਦੇ ਵਿੱਚ ਅਸੀਂ ਸਕੂਲਾਂ ਵਿੱਚ ਸਟੇਸ਼ਨਰੀ ਦਾ ਕੰਮ ਸ਼ੁਰੂ ਕੀਤਾ, ਅਸੀਂ ਡਰੈਸਾਂ ਬਣਨੇ ਦਾ ਕੰਮ ਸ਼ੁਰੂ ਕੀਤਾ ਅਸੀਂ। ਅਤੇ ਪਿਛਲੇ ਇੱਕ ਸਾਲ ਦੇ ਦੌਰਾਨ ਵਿੱਚ ਅਸੀਂ ਦੋ ਅਸੀਂ ਏਸੀ ਲਵਾਏ ਨੇ ਭਾਈ ਕਾਹਨ ਸਿੰਘ ਲਾਇਬ੍ਰੇਰੀ ਦੇ ਵਿੱਚ, ਅਸੀਂ ਇੱਕ ਵਾਟਰ ਕੂਲਰ ਲਵਾਇਆ ਅਸੀਂ ਗੌਰਮੈਂਟ ITI ਦੇ ਫੋਰ ਗਰਲਸ ਦੇ ਵਿੱਚ, ਅਸੀਂ ਬਾਕੀ ਤਿੰਨ ਚਾਰ ਸਕੂਲਾਂ ਵਿੱਚ ਅਸੀਂ ਪੱਖੇ ਡੋਨੇਟ ਕੀਤੇ ਨੇ। ਇਸ ਤਰ੍ਹਾਂ ਸਮਾਜ ਭਲਾਈ ਸਾਡੇ ਕੰਮ ਰੂਟੀਨ 'ਚ ਚੱਲਦੇ ਰਹਿੰਦੇ ਨੇ ਅਤੇ ਅੱਗੇ ਵੀ ਚੱਲਦੇ ਰਹਿਣਗੇ। ਐਵੇਂ ਹੀ ਸਾਨੂੰ ਲੋਕਾਂ ਦਾ ਸਹਿਯੋਗ ਮਿਲਦਾ ਰਹੇ, ਅਸੀਂ ਲੋਕਾਂ ਦੀ ਸੇਵਾ ਕਰਦੇ ਰਹਾਂਗੇ। ਇਹ ਸਾਡਾ 14ਵਾਂ ਖੂਨਦਾਨ ਕੈਂਪ ਲਗਾ ਰਹੇ ਹਾਂ ਅਤੇ ਪਿਛਲੇ ਸਾਲ ਅਸੀਂ 6 ਮਹੀਨਿਆਂ 'ਚ 532 ਯੂਨਿਟ ਇਕੱਠੇ ਕੀਤੇ ਸੀ ਅਸੀਂ, ਅਤੇ ਇਸ ਸਾਲ ਦੇ ਵਿੱਚ ਅਸੀਂ ਤਕਰੀਬਨ 300 ਪਲੱਸ ਯੂਨਿਟ ਇਕੱਠੇ ਕਰ ਚੁੱਕੇ ਹਾਂ ਅਸੀਂ।
ਅਸੀਂ ਮਾਨਵ ਸੇਵਾ ਉੱਤਮ ਸੇਵਾ ਵੱਲੋਂ ਜਿਹੜੇ ਵੀ ਸਾਡੇ ਸਹਿਯੋਗੀ ਹੈਗੇ ਹਨ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਇੱਥੇ ਆਉਣ ਦੇ ਉੱਪਰ। ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਆਏ ਹੈਗੇ ਆ, ਉਹਨਾਂ ਦਾ ਵੀ ਅਸੀਂ ਹਾਰਦਿਕ ਅਭਿਨੰਦਨ ਕਰਦੇ ਹਾਂ ਇੱਥੇ ਆਉਣ ਦੇ ਉੱਪਰ। ਜਿਹੜੇ ਬਲੱਡ ਡੋਨੇਟ ਕਰ ਰਹੇ ਹਨ, ਉਹਨਾਂ ਦਾ ਤਾਂ ਅਸੀਂ ਬਹੁਤ ਜ਼ਿਆਦਾ ਰਿਣੀ ਹੈਗੇ ਅਸੀਂ ਉਹਨਾਂ ਦਾ, ਤਾਂ ਕਿ ਜੇ ਅਸੀਂ ਜਿਹੜਾ ਸਾਡਾ ਟਾਰਗੇਟ ਹੈਗਾ 1000 ਯੂਨਿਟ ਦਾ ਇਕੱਠੇ ਕਰਨ ਦਾ ਇੱਕ ਸਾਲ ਦੇ ਵਿੱਚ, ਅਸੀਂ ਉਹ ਪੂਰਾ ਕਰ ਸਕੀਏ ਇਹਨਾਂ ਦੇ ਬਦੌਲਤ।
हाँ, ये मानव सेवा संस्थान ने कैंप ऑर्गेनाइज किया, अच्छा लग रहा है, काफ़ी अच्छे से ऑर्गेनाइज किया है, काफ़ी डॉक्टर्स बुलाए हैं और पेशेंट्स भी काफ़ी आ रहे हैं, तो I am enjoying it, अच्छा लग रहा है।
ਹੁਣ ਤੱਕ ਮੈਮ ਕਿੰਨੇ ਦੇਖ ਲਏ?
हाँ, I think 15 के आसपास देखा है अभी, तो अभी काफ़ी पेशेंट्स और भी हैं, देख रहे हैं।
ਇਹ ਮੇਰੇ ਅਕੋਰਡਿੰਗ ਤਾਂ ਇਹ ਬਹੁਤ ਵਧੀਆ ਇਨੀਸ਼ੀਏਟਿਵ ਹੈ। ਇੱਥੇ ਖੂਨਦਾਨ ਦੇ ਨਾਲ ਨਾਲ ਮੈਡੀਕਲ ਚੈੱਕਅਪ ਵੀ ਹੋ ਰਿਹਾ ਹੈ ਅਤੇ ਪੇਸ਼ੈਂਟਸ ਨੂੰ ਰਿਫਰੈਸ਼ਮੈਂਟਸ ਵੀ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ, ਨਾਲੇ ਨਾਲੇ ਫ੍ਰੀ ਮੈਡੀਸਿਨਸ ਵੀ ਮਿਲ ਰਹੀਆਂ ਨੇ ਅਤੇ ਇਹ ਕਮਿਊਨਿਟੀ ਲੈਵਲ ਦੇ ਉੱਤੇ ਕਾਫੀ ਵਧੀਆ ਉਪਰਾਲਾ ਹੈ ਅਤੇ ਇਹਦੇ ਨਾਲ ਸੋਸ਼ਲ, ਮਤਲਬ ਸੁਸਾਇਟੀ ਦਾ ਕਾਫੀ ਬੈਨੀਫਿਟ ਹੋ ਰਿਹਾ ਸੁਸਾਇਟੀ ਨੂੰ। ਅਤੇ ਮੈਨੂੰ ਇਸ ਵਿੱਚ ਪਾਰਟੀਸਪੇਟ ਕਰਨ ਦੀ ਇੱਕ ਬਹੁਤ, ਮਤਲਬ ਮੈਨੂੰ ਮੈਂ ਓਨਰ ਫੀਲ ਕਰਦੀ ਹਾਂ ਅਤੇ ਮੈਂ ਹੰਬਲਡ ਵੀ ਹਾਂ ਵੀ ਮੈਨੂੰ ਇੱਥੇ ਇਨਵਾਈਟ ਕੀਤਾ ਗਿਆ ਅਤੇ ਮੈਨੂੰ ਇੱਥੇ ਸੇਵਾ ਦੇਣ ਦਾ ਮੌਕਾ ਮਿਲਿਆ। ਮੈਂ ਹੁਣ ਤੱਕ ਜੀ 6 ਪੇਸ਼ੈਂਟ ਤਾਂ ਦੇਖ ਚੁੱਕੀ ਹਾਂ। ਮੈਂ ਲੇਡੀਜ਼ ਡਾਕਟਰ ਹਾਂ, ਗਾਇਨੋਕੋਲੋਜਿਸਟ ਪੁਆਇੰਟ ਆਫ View ਨਾਲ ਮੇਰੇ ਕੋਲ 6-7 ਪੇਸ਼ੈਂਟ ਹਜੇ ਤੱਕ ਆ ਚੁੱਕੇ।
ਅੱਜ ਜੋ ਮਾਨਵ ਸੇਵਾ ਉੱਤਮ ਸੇਵਾ ਵੱਲੋਂ ਕੈਂਪ ਲਗਾਇਆ ਗਿਆ। ਇਹ ਮੇਰੇ ਬ੍ਰਦਰ ਗੌਰਵ ਗਾਬਾ ਦੀ ਯਾਦ ਵਿੱਚ ਲਗਾਇਆ ਗਿਆ। ਇਹਦੇ ਵਿੱਚ ਸਾਰੇ ਨਾਭੇ ਦਾ ਬਹੁਤ ਸਹਿਯੋਗ ਰਿਹਾ ਅਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਜੈ ਜੈ ਸ਼੍ਰੀ ਰਾਮ ਜੀ। ਕੈਂਪ ਜਿਹੜਾ ਇਹ ਮਾਨਵ ਸੇਵਾ ਉੱਤਮ ਸੇਵਾ ਕਰਨੀ, ਉਹ ਕੈਂਪ ਲੱਗਦਾ ਰਹਿੰਦਾ ਜੀ ਹਰ ਵਾਰ ਤਕਰੀਬਨ। ਬਹੁਤ ਜ਼ਿਆਦਾ ਸਾਡੇ ਡਾਕਟਰ ਸਾਹਿਬ ਮਿੱਤਲ, ਵਿਕਾਸ ਮਿੱਤਲ ਜੀ ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਉਹਨਾਂ ਦੇ ਹੀ ਪ੍ਰਤੀ ਇਹ ਮਾਨਵ ਸੇਵਾ ਉੱਤਮ ਸੇਵਾ ਰਜਿਸਟਰਡ ਹੈ। ਉਹ ਇੰਨੇ ਕੁ ਵਧੀਆ ਕੰਮ ਕਰਦੇ ਨੇ, ਉਪਰਾਲਾ ਬਹੁਤ ਹੀ ਜ਼ਿਆਦਾ ਕਰਦੇ ਰਹਿੰਦੇ ਨੇ। ਸ਼ਹਿਰ ਦੇ ਵਿੱਚ ਉਹਨਾਂ ਦਾ ਪੂਰਾ ਨਾਮ ਹੈ ਜੀ। ਅਸੀਂ ਉਹਨਾਂ ਦਾ ਪੂਰਾ ਸਾਥ ਦਿੰਦੇ ਹਾਂ। ਜੈ ਸ਼੍ਰੀ ਰਾਮ ਸੇਵਾ ਸੰਮਤੀ ਕੰਨੀਓ ਸਾਡੀ ਟੀਮ ਸਾਰੀ ਉਹਨਾਂ ਦਾ ਸਾਥ ਦਿੰਦੀ ਹੈ ਜੀ।
ਮੈਂ ਭੱਲਾ ਦਾ ਬੇਟਾ ਹਾਂ ਤੇ ਇਸ ਵਾਰ ਮੈਂ ਉਰੇ ਨਾਭੇ 'ਚ ਤੀਸਰੀ ਵਾਰ ਮੈਂ ਖੂਨਦਾਨ ਕਰ ਰਿਹਾ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਖੂਨਦਾਨ ਕਰਕੇ। ਤੇ ਖੂਨਦਾਨ ਸਭ ਨੂੰ ਕਰਨਾ ਚਾਹੀਦਾ ਹੈ, ਕਾਫੀ ਅੱਛੀ ਚੀਜ਼ ਹੈ ਕਿਉਂਕਿ ਖੂਨ ਬਹੁਤ ਘੱਟ ਹੈ ਅੱਜ ਕੱਲ੍ਹ ਤੇ ਮਿਲਣਾ ਵੀ ਬਹੁਤ ਔਖਾ ਹੋ ਰਿਹਾ ਹੈ, ਤਾਂ ਸਭ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਸਭ ਨੂੰ ਮੋਟੀਵੇਟ ਕਰਨਾ ਚਾਹੀਦਾ ਕਿ ਉਹ ਖੂਨਦਾਨ ਕਰਨ ਤੇ ਰੱਬ ਦੇ ਇਸ ਕੰਮ 'ਚ ਹੱਥ ਵਟਾਉਣ।
ਖੂਨਦਾਨ ਕਰਨ ਨਾਲ ਕੋਈ
ਹਾਂਜੀ, ਬਹੁਤ ਖੁਸ਼ੀ ਮਿਲਦੀ ਹੈ ਖੂਨਦਾਨ ਕਰਨ ਨਾਲ, ਨਾਲੇ ਹੋਰ ਵੀ ਕਾਫੀ ਸਾਰੇ ਲੋਕਾਂ ਦੀ ਹੈਲਪ ਹੁੰਦੀ ਹੈ ਕਿਉਂਕਿ ਖੂਨ ਸਭ ਬਹੁਤ ਜਣਿਆਂ ਨੂੰ ਚਾਹੀਦਾ ਹੁੰਦਾ ਹੈ ਤੇ ਬਹੁਤ ਘੱਟ ਮਿਲ ਰਿਹਾ ਅੱਜ ਕੱਲ੍ਹ। ਤਾਂ ਜਿਹੜੇ ਵੀ ਮਤਲਬ ਜੋ ਵੀ ਖੂਨਦਾਨ ਕਰ ਸਕਦੇ ਨੇ, ਜੋ ਵੀ ਠੀਕ ਨੇ ਤੇ ਆਪਣੇ ਵੱਲੋਂ ਕੋਸ਼ਿਸ਼ ਕਰ ਸਕਦੇ ਨੇ, ਤਾਂ ਉਹ ਜ਼ਰੂਰ ਕਰਨ ਆਉਣ।